ਕਿਸਾਨ ਦੋਸਤੋ, ਜੋ ਕਿਸਾਨ ਇਸ ਵੇਲੇ ਕਣਕ ਤੋਂ ਬਾਅਦ ਮੂੰਗੀ ਦੀ ਬਿਜਾਈ ਕਰਨ ਬਾਰੇ ਸੋਚ ਰਹੇ ਨੇ, ਉਹਨਾਂ ਦੇ ਲਈ ਇਹ ਵੀਡੀਓ ਦੇ ਵਿੱਚ ਕੁਝ ਜਾਣਕਾਰੀ ਲੈ ਕੇ ਆਇਆ। ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਸ ਚੈਨਲ ਦੇ ਉੱਤੇ ਆਪਾਂ ਖੇਤੀ, ਮੌਸਮ ਅਤੇ ਪਸ਼ੂ ਪਾਲਣ ਸੰਬੰਧੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਖੇਤੀ ਕਿਸਾਨੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਕਿਸਾਨ ਦੋਸਤੋ, ਕਣਕ ਦੀ ਫਸਲ ਤੋਂ ਬਾਅਦ ਝੋਨੇ ਦੀ ਟਰਾਂਸਪਲਾਂਟਿੰਗ ਤੱਕ ਆਪਾਂ ਨੂੰ ਪਤਾ ਵੀ 2-2.5 ਮਹੀਨੇ ਦਾ ਸਮਾਂ ਵਿੱਚ ਵਿਚਾਲੇ ਦੋਵੇਂ ਫਸਲਾਂ ਦੇ ਬਚ ਜਾਂਦਾ। ਇਹਨਾਂ ਦੋਵੇਂ ਫਸਲਾਂ ਦੇ ਦਰਮਿਆਨ ਬਚੇ ਹੋਏ ਸਮੇਂ ਦੇ ਵਿੱਚ ਜਦੋਂ ਖੇਤ ਖਾਲੀ ਹੁੰਦਾ, ਜੋ ਹਿੰਮਤੀ ਕਿਸਾਨ ਹੁੰਦੇ ਨੇ ਮੂੰਗੀ ਦੀ ਫਸਲ ਬੀਜ ਲੈਂਦੇ ਨੇ। ਇਹ ਫਸਲ 65 ਤੋਂ 70 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਮੂੰਗੀ ਦੀ ਫਸਲ ਤੋਂ ਬਾਅਦ ਉਹ ਖੇਤ ਦੇ ਵਿੱਚ ਬਾਸਮਤੀ ਜਾਂ ਫਿਰ ਝੋਨੇ ਦੀਆਂ ਥੋੜ੍ਹੇ ਸਮੇਂ 'ਚ ਪੱਕਣ ਵਾਲੀਆਂ ਕਿਸਮਾਂ ਨੇ, ਜਿਵੇਂ PR 126 ਵਗੈਰਾ, ਬੜੇ ਆਰਾਮ ਨਾਲ ਲੱਗ ਜਾਂਦੀਆਂ। ਇਸ ਤਰ੍ਹਾਂ ਦੋਵੇਂ ਫਸਲਾਂ ਦੇ ਵਿੱਚ ਵਿਚਾਲੇ ਆਪਾਂ ਨੂੰ 30-35 ਹਜ਼ਾਰ ਰੁਪਏ ਦੀ ਮੂੰਗੀ ਬਿਨਾਂ ਕਿਸੇ ਵੱਡੇ ਖਰਚ ਦੇ ਹੱਥ ਆ ਜਾਂਦੀ ਹੈ ਅਤੇ ਮੂੰਗੀ ਦੀ ਫਸਲ ਦੇ ਨਾਲ ਜ਼ਮੀਨ ਦੇ ਵਿੱਚ ਉਪਜਾਊਪਣ ਦੇ ਵਿੱਚ ਵੀ ਵਾਧਾ ਹੁੰਦਾ। ਇੱਕ ਗੱਟੇ ਯੂਰੀਏ ਦੇ ਬਰਾਬਰ ਲਗਭਗ ਇਹ ਨਾਈਟ੍ਰੋਜਨ ਖੇਤ 'ਚ ਛੱਡ ਜਾਂਦੀ ਹੈ। ਇਸ ਲਈ ਇਹ ਇੱਕ ਵਧੀਆ ਫਾਇਦੇ ਵਾਲਾ ਸੌਦਾ ਹੈ। ਪਰ ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਕਿ ਹਰ ਸੌਦਾ ਫਾਇਦੇਮੰਦ ਨਹੀਂ ਹੁੰਦਾ, ਕਈ ਵਾਰੀ ਸੌਦੇ ਦੇ ਵਿੱਚ ਨੁਕਸਾਨ ਵੀ ਹੋ ਜਾਂਦਾ। ਇਸ ਲਈ ਸੌਦਾ ਕਰਨ ਤੋਂ ਪਹਿਲਾਂ ਉਹਦੇ ਨਫੇ ਨੁਕਸਾਨ ਬਾਰੇ ਵੀ ਸੋਚਣਾ ਚਾਹੀਦਾ। ਪਰ ਹੁਣ ਤੁਸੀਂ ਇੱਥੇ ਸੋਚੋਗੇ ਇਹਦੇ ਵਿੱਚ ਨੁਕਸਾਨ ਵਾਲੀ ਕਿਹੜੀ ਗੱਲ ਆ, ਫਸਲ ਬੀਜਾਂਗੇ ਕੁਝ ਨਾ ਕੁਝ ਤਾਂ ਹੱਥ ਆਊਗਾ, 30-35 ਹਜ਼ਾਰ ਰੁਪਏ ਨਾ ਸਹੀ 20-25 ਹਜ਼ਾਰ ਹੀ ਸਹੀ, ਕੁਝ ਤਾਂ ਪੱਲੇ ਆਊਗਾ, ਇੱਥੇ ਨੁਕਸਾਨ ਵਾਲੀ ਕਿਹੜੀ ਗੱਲ ਹੋ ਸਕਦੀ ਆ। ਹੁਣ ਆਪਾਂ ਦੇਖੀਏ, ਜੇਕਰ ਮੂੰਗੀ ਦੀ ਬਿਜਾਈ ਆ ਜਿਹੜੀ 15 ਤੋਂ 20 ਅਪ੍ਰੈਲ ਤੱਕ ਹੋ ਜਾਵੇ, ਫਿਰ ਤਾਂ ਮੂੰਗੀ ਦੀ ਵਢਾਈ ਆਪਾਂ ਨੂੰ ਪਤਾ ਵੀ 20-25 ਜੂਨ ਤੱਕ ਹੋ ਜਾਂਦੀ ਹੈ, ਸਾਡੇ ਹੱਥ ਵਧੀਆ ਫਸਲ ਵੀ ਲੱਗ ਜਾਂਦੀ ਹੈ। ਪਰ ਜਿਵੇਂ ਬਿਜਾਈ ਲੇਟ ਹੁੰਦੀ ਆ, ਫਿਰ ਬਿਜਾਈ ਲੇਟ ਹੋਣ ਨਾਲ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਮੂੰਗੀ ਦੀ ਵਢਾਈ ਨਹੀਂ ਹੁੰਦੀ। ਉਸ ਵੇਲੇ ਆਪਾਂ ਨੂੰ ਪਤਾ ਵੀ ਵਰਖਾ ਦੀ ਕਾਫੀ ਸੰਭਾਵਨਾ ਬਣ ਜਾਂਦੀ ਹੈ। ਜਦੋਂ ਜ਼ਿਆਦਾ ਵਰਖਾ ਹੋ ਜਾਂਦੀ ਹੈ ਕਈ ਵਾਰ ਤਾਂ ਫਿਰ ਇਹ ਹੁੰਦਾ ਵੀ ਸਾਡੇ ਹੱਥ ਪੱਲੇ ਕੁਝ ਨਹੀਂ ਪੈਂਦਾ। ਹੁਣ ਇਸ ਵਾਰ ਦੇਖੋ ਆਪਾਂ ਕਣਕ ਦੀ ਵਢਾਈ ਜਿਹੜੀ ਮੌਸਮ ਠੰਡਾ ਹੋਣ ਕਰਕੇ ਕਾਫੀ ਲੇਟ ਹੋ ਗਈ। ਹਾਲੇ ਤੱਕ ਵੀ ਜ਼ਿਮੀਂਦਾਰਾਂ ਦੇ ਵੱਲੋਂ ਕਣਕ ਦਾ ਕੰਮ ਪੂਰੀ ਤਰ੍ਹਾਂ ਮੁੱਕਿਆ ਨਹੀਂ ਹੈਗਾ, ਕਾਫੀ ਜ਼ਿਮੀਂਦਾਰਾਂ ਦਾ ਰਹਿੰਦਾ ਅਤੇ ਅੱਜ 28 ਅਪ੍ਰੈਲ ਤਰੀਕ ਹੋ ਗਈ ਹੈ। ਹੁਣ ਜਿੰਨਾ ਕਿਸਾਨਾਂ ਨੇ ਹਾਲੇ ਤੱਕ ਮੂੰਗੀ ਨਹੀਂ ਬੀਜੀ, ਇਸ ਤੋਂ ਬਾਅਦ ਮੂੰਗੀ ਦੀ ਬਿਜਾਈ ਫਿਰ ਲੇਟ ਹੀ ਲੇਟ ਹੈ, ਕਿਉਂਕਿ ਅਗੇਤੀਆਂ ਮਾਨਸੂਨੀ ਬਾਰਿਸ਼ਾਂ ਕਰਕੇ ਮੂੰਗੀ ਦੀ ਫਸਲ ਕਾਫੀ ਨੁਕਸਾਨੀ ਜਾਂਦੀ ਹੈ। ਕਈ ਵਾਰੀ ਇਹਨਾਂ ਬਾਰਿਸ਼ਾਂ ਕਰਕੇ ਮੂੰਗੀ ਦੀ ਫਸਲ ਕਾਫੀ ਵੱਡੀ ਹੋ ਜਾਂਦੀ ਹੈ, ਉਹਨੂੰ ਕੋਈ ਫਲ ਹੀ ਨਹੀਂ ਪੈਂਦਾ। ਹੁਣ ਇਸ ਤੋਂ ਬਾਅਦ ਮੂੰਗੀ ਬੀਜਣ ਦੇ ਵਿੱਚ ਦੇਖੀਏ ਕਾਫੀ ਟਾਈਮ ਹੋ ਚੁੱਕਿਆ, ਰਿਸਕ ਹੀ ਰਿਸਕ ਹੈ, ਕਿਉਂਕਿ ਹੁਣ ਦੀ ਬੀਜੀ ਹੋਈ ਮੂੰਗੀ ਤੁਸੀਂ ਮੰਨ ਲਓ ਆਪਾਂ ਅੱਜ 28 ਤਰੀਕ ਤਾਂ ਹੋ ਹੀ ਗਈ ਆ, 29 30 ਤੱਕ ਵੀ ਜੇ ਆਪਾਂ ਬਿਜਾਈ ਕਰਦੇ ਹਾਂ, ਜੁਲਾਈ ਦੇ ਪਹਿਲੇ ਹਫ਼ਤੇ ਤੱਕ ਜਾ ਕੇ ਦੇਖੋ ਤੁਸੀਂ, 7-8 ਜੁਲਾਈ ਤੱਕ ਹੋ ਜਾਣਾ। ਉਸ ਵੇਲੇ ਆਪਾਂ ਨੂੰ ਮੌਸਮ ਪਤਾ ਵੀ ਵਰਖਾ ਵਾਲਾ ਬਣ ਜਾਂਦਾ, ਕਿਸੇ ਵੀ ਵੇਲੇ ਕਦੇ ਵੀ ਵਰਖਾ ਹੋ ਜਾਂਦੀ ਹੈ। ਜੇਕਰ ਆਪਾਂ ਹਰੀ ਖਾਦ ਦੇ ਤੌਰ 'ਤੇ ਹੀ ਹੁਣ ਮੂੰਗੀ ਬਿਜਾਈ ਕਰਨੀ ਹੈ, ਬੇਸ਼ੱਕ ਕਰ ਸਕਦੇ ਹਾਂ, ਕਿਉਂਕਿ ਉਹਦੇ 'ਤੇ ਵਰਖਾ ਆਵੇ ਨਾ ਆਵੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਜੇਕਰ ਮੂੰਗੀ ਹੁਣ ਆਪਾਂ ਫਸਲ ਦੇ ਤੌਰ 'ਤੇ ਬੀਜਣੀ ਹੈ ਨਾ, ਤਾਂ ਫਿਰ ਹੁਣ ਸਮਾਂ ਲੰਘ ਚੁੱਕਿਆ। ਇਸ ਵਕਤ ਆਪਾਂ ਜੇ ਮੂੰਗੀ ਦੀ ਬਿਜਾਈ ਕਰਾਂਗੇ ਤਾਂ ਮੂਹਰੇ ਜਿਹੜੀਆਂ ਬਾਰਿਸ਼ਾਂ ਦੇ ਵਿੱਚ ਫਸਲ ਨੇ ਆ ਜਾਣਾ ਅਤੇ ਆਪਣੇ ਹੱਥ ਪੱਲੇ ਪੈਂਦੀ ਹੈ ਜਾਂ ਨਾ ਮੰਦੇ ਪੈਂਦੀ ਹੈ, ਇਹ ਤਾਂ ਫਿਰ ਮੌਕਾ ਹੀ ਦੱਸਦਾ, ਕਿਉਂਕਿ ਕੁਦਰਤੀ ਤੌਰ 'ਤੇ ਵਰਖਾ ਨਾ ਹੋਵੇ ਤਾਂ ਫਸਲ ਆਪਣੇ ਹੱਥ ਲੱਗ ਵੀ ਸਕਦੀ ਹੈ। ਇਹ ਵੀ ਕੋਈ ਜ਼ਰੂਰੀ ਨਹੀਂ ਵੀ ਆਉਣੀ ਹੋਈ ਆ, ਪਰ ਤਕਰੀਬਨ ਜ਼ਿਆਦਾ ਜਿਹੜਾ ਆਪਾਂ ਨੂੰ ਮੌਸਮ ਦਾ ਬਾਰੇ ਜਾਣਦੇ ਹੀ ਹਾਂ ਆਪਾਂ, ਇਹਨਾਂ ਸਮਿਆਂ ਦੇ ਵਿੱਚ ਮੌਸਮ ਜ਼ਰੂਰ ਬਦਲਦਾ, ਉਸ ਵੇਲੇ ਫਸਲ ਵੱਢਣੀ ਕਾਫੀ ਜ਼ਿਆਦਾ ਔਖੀ ਹੋ ਜਾਂਦੀ ਹੈ। ਸੋ ਇਸ ਵਕਤ ਫਿਰ ਆਪਾਂ ਕੀ ਕਰ ਸਕਦੇ ਹਾਂ? ਮੱਕੀ ਦੀ ਬਿਜਾਈ ਕਰ ਲਓ, ਉਹ ਵੀ ਅਚਾਰ ਵਾਲੀ ਮੱਕੀ ਦੀ ਬਿਜਾਈ ਕਰ ਸਕਦੇ ਹਾਂ। ਟਾਲ ਦੇ ਉੱਤੇ ਹਰਾ ਚਾਰਾ ਵੇਚਣ ਦੇ ਵਾਸਤੇ ਜੇ ਆਪਾਂ ਮੱਕੀ ਦੀ ਬਿਜਾਈ ਕਰਾਂਗੇ, ਕੋਈ ਜ਼ਿਆਦਾ ਫਾਇਦੇ ਵਾਲਾ ਸੌਦਾ ਨਹੀਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਰੇਟ ਕੋਈ ਵਧੀਆ ਮਿਲਦਾ ਨਹੀਂ, ਖਰਚਾ ਕਾਫੀ ਪੈਂਦਾ, ਕਾਫੀ ਜ਼ਿਆਦਾ ਹੋ ਜਾਂਦਾ। ਆਪਾਂ ਨੂੰ ਪਤਾ ਹੈ ਵੀ 2-3 ਸਪਰੇਹਾਂ ਵੀ ਮੱਕੀ 'ਤੇ ਹੁੰਦੀਆਂ ਨੇ। ਅਚਾਰ ਵਾਸਤੇ ਮੱਕੀ ਜੇਕਰ ਆਪਾਂ ਇਸ ਵਕਤ ਬਿਜਾਈ ਕਰਨੀ ਹੋਈ ਆ, ਤਾਂ ਆਪਾਂ ਆਪਣੇ ਘਰ ਵਾਸਤੇ ਥੋੜ੍ਹੀ ਬਾਹਲੀ ਕਰਨੀ ਆ ਕਰ ਲਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਦੇ ਵਿੱਚ ਅਚਾਰ ਪਾਉਣਾ ਵੀ ਕਾਫੀ ਔਖਾ ਅਤੇ ਚੰਗੀ ਕੁਆਲਿਟੀ ਦਾ ਅਚਾਰ ਬਣਦਾ ਵੀ ਨਹੀਂ। ਇਸ ਵਾਸਤੇ ਜੇ ਵੇਚਣ ਵਾਸਤੇ ਅਚਾਰ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਬਾਰਿਸ਼ਾਂ 'ਚ ਅਚਾਰ ਪਾਵਾਂਗੇ, ਉਹਨੂੰ ਉੱਲੀ ਵਗੈਰਾ ਲੱਗ ਜਾਂਦੇ ਆ, ਉਸ ਤਰ੍ਹਾਂ ਤਰੀਕੇ ਦਾ ਅਚਾਰ ਵਧੀਆ ਬਣਦਾ ਨਹੀਂ ਹੈਗਾ। ਸੋ ਇਸ ਲਈ ਜੋ ਵੀ ਹੁਣ ਫਸਲ ਆਪਾਂ ਬੀਜਣ ਦਾ ਮਨ ਬਣਾ ਰਹੇ ਹਾਂ, ਸੋਚ ਸਮਝ ਕੇ ਫੈਸਲਾ ਲਈਏ ਤਾਂ ਕਿ ਫਾਇਦੇ ਦੀ ਥਾਂ 'ਤੇ ਨੁਕਸਾਨ ਹੀ ਨਾ ਹੋ ਜਾਵੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।